ਉਰਲੀ ਕਹਿੰਦੇ ਕਰਨ ਬੱਲੋ ਵਾਲੀ ਹੈ। ਚਾਰ ਮੱਲ ਮੇਰੇ ਮਿੱਤਰੋ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਜਿੰਦਰ ਵਿਰਕ ਦੀ ਟੀਮ ਹੈ, ਅਮਰੀਕਾ ਵਾਲੇ ਕੀਪੇ ਟਾਂਡੇ ਦੀ ਟੀਮ ਹੈ, ਸੁੱਖੇ ਰੰਧਾਵੇ ਕੁੱਕ ਟਰਬਲ ਦੀ ਟੀਮ ਹੈ। ਆਓ ਟੱਕਰ ਸਿਰੇ ਦੀ ਸਾਂਝ ਦੀਪਾ ਦੀਪਾ ਦੀਪਾ, ਉਹ ਬੱਲੇ ਬੱਲੇ ਹੁੰਦੀ ਹੋਈ ਮੈਦਾਨ ਵਿੱਚ ਮੇਰੇ ਮਿੱਤਰੋ ਲੱਗਾ ਜ਼ੋਰ। ਇਹ ਲੱਛਰ ਭਰਾਵਾਂ ਦੀ ਟੀਮ ਹੈ ਐਨ।
ਸੈਂਕੜਿਆਂ ਤੋਂ ਤੁਰੀ ਕਬੱਡੀ ਬਣੀ ਕਰੋੜਾਂ ਦੀ, ਪੱਕੀ ਸਾਥਣ ਬਣ ਗਈ ਉਹ ਪਿੰਡ ਦੇ ਪਿੱਪਲਾਂ ਮੋੜਾਂ ਦੀ। ਟੱਕਰ ਕਿਹਦੇ ਨਾਲ ਹੈ? ਬਾਹੂ ਅਕਬਰ, ਬਾਹੂ ਅਕਬਰ, shillu ਤੇ ਪਾਰੂ, ਪਾਰੂ ਤੇ shillu. Kabaddi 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 kabaddi.
ਉਹ ਵੀ ਲਾਈਵ ਆਨੰਦ ਮਾਣਦੇ ਆ, ਸਾਰਿਆਂ ਦਾ ਧੰਨਵਾਦ ਹੈ। ਇਹ ਟੱਕਰ ਸਿਰੇ ਦੀ ਹੈ, ਧੋਬੀ ਪਲਟਾ ਲੱਗਾ, ਲੱਗਦਾ ਫੌਜੀ ਦੀਪੇ ਨੇ ਫੜ ਲਿਆ ਮੇਰੇ ਮਿੱਤਰੋ। ਆ ਕੀ ਬਣ ਗਿਆ ਕਿ ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ, ਫੌਜੀ ਦਾ ਬਿੰਨਿਆ ਨਿਸ਼ਾਨਾ ਉੱਕ ਜੇ।
ਤੇ ਕਰਨਦੀਪ ਕੈਨੇਡਾ ਸਾਨਾ ਸਤਿੰਦਰ ਸਿੰਘ ਜੀ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਰੈਂਬੋ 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 ਤੇ ਕਾਓ। ਓਏ ਓ ਮੇਰਿਆ ਰੱਬਾ, ਹਾਏ ਓ ਮੇਰਿਆ ਰੱਬਾ, ਹਾਏ ਓ ਮੇਰਿਆ ਰੱਬਾ, ਜਾਨ ਕੌਣ ਛਡਾਊ, ਜਾਨ ਕੌਣ ਛਡਾਊ
ਕੋਲੋਂ ਪਰ ਫੂਕੇ ਨੇ ਸਦਾ ਸਿਆਣਿਆਂ ਨੇ, ਅੱਗ ਲੱਗੀ ਨਹੀਂ ਕਦੇ ਜਵਾਕ ਕੋਲੋਂ। ਲਹੂ ਡੁੱਲਿਆ ਜ਼ੁਲਮ ਦੀ ਅੱਤ ਵੇਖੀ ਜਦੋਂ ਵਿਛੜਿਆ ਪੰਜਾਬ, ਪੰਜਾਬ ਕੋਲੋਂ। ਮੱਖਣ ਬੜਾ ਅੱਜ ਵੀ ਬੜਾ ਰੋਂਦਾ, ਜੀਤਾ ਵਿਛੜ ਕੇ ਬੇਲੀ ਮੁਸਤਾਕ ਕੋਲੋਂ। ਲੈ ਵੀ ਦੀਪਿਆ, ਆ ਜੱਫਾ ਦੁਨੀਆ ਵਿੱਚ ਹਿੱਟ ਹੋ ਜਾਣਾ। ਅੰਬਾ ਡੱਕਿਆ ਗਿਆ, ਅੰਬਾ ਡੱਕਿਆ ਗਿਆ, ਅੰਬਾ।
ਆਓ ਉਹ ਨਸ਼ੇ ਦਿੱਤੀ ਖੀਰਾਂ ਵਾਲੀਏ ਗੱਗੀ ਨੇ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਰੈਂਬੋ ਦੀ ਰੇਡ ਹੈ। shillu ਕਹਿੰਦਾ ਭੱਜ ਭੱਜ।
ਓਏ ਇੱਧਰ shillu ਕਹਿੰਦਾ ਮੇਰਾ ਭਾਈ ਫੜਿਆ।
ਭੱਜ।
shillu ਕਹਿੰਦਾ
ਚਾਰ ਖੜਾ ਉਹ ਡੀਏਵੀ ਕਾਲਜ ਜਲੰਧਰ ਦੇ ਚਾਰ ਨੇ। ਕਰਨ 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 ਉਹੀ ਬੱਲੋ ਵਾਲੀ ਆ ਜਿਹਨੇ ਫੋੜ ਜਿੱਤਿਆ।
ਇਹ ਕਰਨ ਬੱਲੋ ਵਾਲੀ ਹੈ ਗੱਗੀ ਮਰਦ ਨੂੰ। ਹੁਣ ਰੁਪਿੰਦਰ ਜਲਾਲ ਨੂੰ ਖੁਸ਼ ਕਰੀਏ। ਰੁਪਿੰਦਰਾ ਕੀ ਹਾਲ ਚਾਲ ਆ? ਅੰਬਾ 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 ਤੇ ਗੱਗੀ, ਅੰਬਾ ਤੇ ਗੱਗੀ। ਓਏ ਮੇਰਾ ਰੱਬਾ, ਮੈਨੂੰ ਲੱਗਦਾ ਰੁਪਿੰਦਰ ਬਾਈ ਬਾਈ ਟਰੱਕ ਬਾਈ ਵਾਰੀ
ਫਿਰਦਾ ਸੰਖਾ ਪੈ ਗਿਆ।
ਫੇਰ ਦਾ ਸ਼ੀਰੇ ਬਾਈ ਭਾਈਆਂ 'ਚ ਖੜਕਦੀ ਆ, ਤੇਰੇ ਪਿੱਛੇ ਫਸਣੇ ਨੇ ਛਵੀਆਂ ਦੇ ਘੁੰਡ, ਹਰ ਅੱਖ ਵਿੱਚ ਪ੍ਰਗਟ ਰੜਕੇ। ਆਹ ਘੁੰਡੀ ਫਸ ਗਈ ਆ ਵੇਖਦੇ। ਇਧਰ ਅੰਬੇ ਨੇ ਕਹਿੰਦੇ ਪੱਬਾਂ ਦੀ ਰਫ਼ਤਾਰ ਵਧਾਤੀ, ਉਹ ਢੋਲ ਵੱਜ ਗਿਆ, ਭੰਗੜਾ ਪੈਂਦਾ ਰਾਣੀ ਬਰਾਉ ਚ ਮੇਰੇ ਮਿੱਤਰੋ। ਬੱਲੇ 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 ਬੱਲੇ।
ਅੱਧੇ ਤੇ ਕੁੰਡੀ ਅੜੀ ਹੋਈ ਐ, ਅੱਧੇ ਤੇ ਕੁੰਡੀ। ਆਹ ਕਬੱਡੀ ਪੈ ਗਈ ਵੱਡੇ ਬਾਈ, ਕਰੀ ਗੱਲ ਸਾਹਮਣੇ।
ਲਓ ਮੁਕੇਸ਼ ਕਹਿੰਦੇ ਹਰਿਆਣੇ ਵਾਲਾ, ਆਓ ਤੱਕਦੇ ਖੇਡ ਮੈਦਾਨ ਦੇ ਵਿੱਚ shillu, shillu, shillu ਤੇ ਮੁਕੇਸ਼, ਦੋਵਾਂ ਸਾਈਡਾਂ ਤੋਂ ਜਿਹੜਾ ਦੋ ਜੱਫੇ ਲਾਊਗਾ 5000, 5000, 5000, 5000।
ਇਹ ਭੱਜ ਗਿਆ shillu, ਭੱਜ ਗਿਆ। ਆਓ ਬੱਲੇ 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 ਬੱਲੇ। ਇੱਕ ਰਾਣੀ ਬਲਾਮ ਵਾਲਿਓ, ਲਾਓ ਅੰਦਾਜ਼ਾ ਵੀ ਮੁੰਡਿਆਂ ਦਾ, ਜਿੱਥੇ ਮਰਜ਼ੀ ਸਿੰਘ ਵਸਾ ਲਈ। ਆਹ ਕਹਿੰਦੇ shillu ਹਰਿਆਣੇ ਵਾਲਾ, ਇਹ Peter Shillu, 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 Peter Shillu. Ilu ਇਲੂ।
ਓ ਵਾਹ ਮੇਰੇ।